ਅੱਖੀ ਡਿੱਠਾ ਨਜ਼ਾਰਾ ਸੀਗਾ। ਮੈਂ ਇਸ ਤਰ੍ਹਾਂ ਦਾ ਨਜ਼ਾਰਾ 2012 ਚ ਜਦੋਂ ਪਹਿਲੀ ਵਾਰੀ ਟਿਕਟ ਲੈ ਕੇ ਗਿੱਦੜਬਾਹਾ ਗਿਆ, ਉਦੋਂ ਮੈਨੂੰ ਵੇਖਣ ਨੂੰ ਮਿਲਿਆ। ਔਰ ਜਦੋਂ ਤੋਂ ਬੈਂਸ ਬ੍ਰਦਰਜ਼ ਨੇ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਆ ਕੇ ਔਰ ਮਦਦ ਕਰਨ ਦਾ, ਲੋਕਾਂ ਦਾ ਪਹਿਲੇ ਦਿਨ ਇਹ ਗੱਲ ਕਹਿਣਾ ਸ਼ੁਰੂ ਹੋ ਗਿਆ ਸੀ ਕਿ ਹੁਣ ਸੀਟ ਤੁਸੀਂ ਲੱਖ ਵੋਟ ਤੇ ਜਿੱਤ ਗਏ ਹੋ। ਹਾਲਾਂਕਿ ਦੇਖੋ, ਪਹਿਲੇ ਦਿਨ ਤੋਂ ਜਦੋਂ ਮੈਂ ਆਇਆ, ਬਹੁਤ ਸਾਰਾ ਵਧੀਆ ਮਾਹੌਲ ਵੇਖਣ ਨੂੰ ਮਿਲਿਆ, ਅੱਖੀ ਡਿੱਠਾ ਨਜ਼ਾਰਾ ਸੀਗਾ। ਮੈਂ ਇਸ ਤਰ੍ਹਾਂ ਦਾ ਨਜ਼ਾਰਾ 2012 ਚ ਜਦੋਂ ਪਹਿਲੀ ਵਾਰੀ ਟਿਕਟ ਲੈ ਕੇ ਗਿੱਦੜਬਾਹਾ ਗਿਆ, ਉਦੋਂ ਮੈਨੂੰ ਵੇਖਣ ਨੂੰ ਮਿਲਿਆ। ਲੇਕਿਨ ਉਸ ਤੋਂ ਬਾਅਦ ਨਿਰੰਤਰ ਲੋਕਾਂ ਦਾ ਪਿਆਰ ਮਿਲਿਆ ਔਰ ਜਦੋਂ ਤੋਂ ਬੈਂਸ ਬ੍ਰਦਰਜ਼ ਨੇ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਆ ਕੇ ਔਰ ਮਦਦ ਕਰਨ ਦਾ, ਲੋਕਾਂ ਦਾ ਪਹਿਲੇ ਦਿਨ ਇਹ ਗੱਲ ਕਹਿਣਾ ਸ਼ੁਰੂ ਹੋ ਗਿਆ ਸੀ ਕਿ ਹੁਣ ਸੀਟ ਤੁਸੀਂ ਲੱਖ ਵੋਟ ਤੇ ਜਿੱਤ ਗਏ ਹੋ। ਹਾਲਾਂਕਿ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮੈਂ ਬਾਬਾ ਜੀ ਤੋਂ ਡਰ ਕੇ ਇਹ ਗੱਲ ਕਹਿਣਾ, ਜਿਹੜਾ ਵੀ ਵਿਅਕਤੀ ਅੱਜ ਮਿਲਦਾ ਹੈ ਉਹ ਇਹ ਗੱਲ ਕਹਿੰਦਾ ਕਿ ਬਹੁਤ ਵੱਡੀ ਕਿਰਪਾ ਹੋਣ ਵਾਲੀ ਹੈ ਸੱਚੇ ਪਾਤਸ਼ਾਹ ਦੀ, ਔਰ ਦੋਵਾਂ ਭਰਾਵਾਂ ਦੇ ਆਉਣ ਦੇ ਨਾਲ ਮੈਨੂੰ ਲੱਗਦਾ ਕਿ ਮੈਨੂੰ ਬਹੁਤ ਵੱਡਾ ਮੇਰੀ ਕੰਪੇਨ ਨੂੰ ਹੁਲਾਰਾ ਮਿਲਿਆ ਔਰ ਬਹੁਤ ਜ਼ਿਆਦਾ ਬਲ ਮਿਲਿਆ। ਵਿਰੋਧੀਆਂ ਦੇ ਮੈਨੂੰ ਲੱਗਦਾ ਨੀਂਦਾਂ ਉੱਡ ਗਈਆਂ। ਅੱਜ ਪਤਾ ਲੱਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਸਿਕਿਉਰਿਟੀ ਆਫਰ ਕੀਤੀ ਹੈ, CRPF, ਜਿਹੜੇ ਛੋਟੇ ਛੋਟੇ ਵਿਚਾਰੇ ਮੇਰੇ ਭਰਾ ਸੀ ਕਿ ਬਿੱਟੂ ਨੇ ਕਿਹਾ ਕਿ ਮੈਂ ਸਿਕਿਉਰਿਟੀ ਦੇ ਕੇ ਸ਼ਾਇਦ ਇਹਨਾਂ ਨੂੰ ਆਪਦੇ ਵੱਲ ਖਿੱਚ ਲਵਾਂ। ਕੁਝ ਲੋਕਾਂ ਨੇ ਸਿਕਿਉਰਿਟੀ ਮੋੜ ਲਈ, ਕੁਝ ਲੋਕਾਂ ਨੇ ਰੱਖੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਨੀਵੇਂ ਪੱਧਰ ਦੀ ਜਿਹੜੀ ਹੈ ਪੋਲਿਟਿਕਸ ਹੋ ਰਹੀ ਹੈ। ਔਰ ਮੈਂ ਮੰਚ ਤੋਂ ਇਹ ਵੀ ਕਿਹਾ, ਮੈਂ ਕਿਹਾ ਬਿੱਟੂ ਜੀ ਭਾਵੇਂ ਹਰੇਕ ਨੂੰ Z+ security ਦੇ ਦੇ, ਲੋਕਾਂ ਨੇ ਇਹ ਮਨ ਬਣਾ ਲਿਆ ਹੈ ਕਿ ਅਸੀਂ ਕਿਸੇ ਨੂੰ ਵੀ ਜਿਤਾਵਾਂਗੇ ਲੇਕਿਨ ਬਿੱਟੂ ਨੂੰ ਅਸੀਂ ਵੋਟ ਨਹੀਂ ਦਿਆਂਗੇ, ਕਿਉਂਕਿ
ਸਰ, ਗੱਲ ਇਹ ਆਂਦੀ ਹੈ ਕਿ ਇਹੀ ਕਹਿੰਦੇ ਆ ਕਿ
ਪਰਵਿੰਦਰ ਸਿੰਘ ਲਾਪਰਾ ਸੀਗੇ ਜਿਹੜੇ ਯੂਥ ਦੇ, ਉਹਨਾਂ ਨੇ ਅੱਜ ਰਿਜ਼ਾਈਨ ਪਾਇਆ ਹੈਗਾ। ਉਹ ਕਹਿੰਦੇ ਰਾਜਾ ਵੜਿੰਗ ਦੀ ਐਰੋਗੈਂਸੀ ਤੇ ਬੈਂਸ ਬ੍ਰਦਰ ਦੇ ਸ਼ਾਮਲ ਹੋਣ ਕਰਕੇ ਅਸੀਂ ਛੱਡਣ ਜਾ ਰਹੇ ਹਾਂ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰਮਿੰਦਰ ਲਾਪਰਾ ਜੀ ਨੇ ਕਿਹਾ ਗਿਆ, ਲੇਕਿਨ ਅੱਜ ਉਹਨਾਂ ਦੇ ਪਿਤਾ ਜੀ ਗੁਰਦੇਵ ਲਾਪਰਾ ਜੀ ਮੇਰੇ ਨਾਲ ਪੂਰਾ ਦਿਨ ਕੈਂਪੇਨ ਤੇ ਸੀਗੇ। ਤੁਸੀਂ ਮੇਰੀਆਂ ਫੋਟੋਆਂ ਵੇਖੀਆਂ ਹੋਣੀਆਂ, because Gurdev Singh Lapra ਨੇ ਬਹੁਤ ਸਾਰੀ ਆਪਦੀ ਉਮਰ ਜਿਹੜੀ ਉਹ ਕਾਂਗਰਸ ਪਾਰਟੀ ਚ ਲਾਈ ਹੈ। ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਹੋ ਸਕਦਾ ਕਿਸੇ ਨੂੰ ਗੁੱਸਾ ਆਇਆ ਹੋਵੇ, ਕਿਸੇ ਦੇ ਮਨ 'ਚ ਕੋਈ ਐਸੀ ਗੱਲ ਆਈ ਹੋਵੇ, ਹੋ ਸਕਦਾ ਕਿਸੇ ਨੇ ਅਸਤੀਫਾ ਦਿੱਤਾ ਹੋਵੇ, ਮੈਨੂੰ ਪਰ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਪਰ ਇਲੈਕਸ਼ਨਾਂ ਦੇ ਵਿੱਚ ਬਹੁਤ ਸਾਰੇ ਲੋਕ ਅਸਤੀਫਾ ਦੇ ਜਾਂਦੇ ਹੈ, ਬਹੁਤ ਸਾਰੇ ਆ ਜਾਂਦੇ ਹੈ, ਔਰ ਪਰ ਗੁਰਦੇਵ ਸਿੰਘ ਲਾਪਰਾ ਅੱਜ ਮੇਰੇ ਨਾਲ ਸੀ ਔਰ ਮੈਨੂੰ ਬਹੁਤ ਪਿਆਰ ਕਰਦੇ।
ਠੀਕ ਹੈ, ਰਵਨੀਤ ਸਿੰਘ ਬਿੱਟੂ ਨੇ ਸਵੇਰੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਸਾਫ਼ ਕਿਹਾ ਪੰਜਾਬ ਦੇ ਵਿੱਚ ਜਿਹੜੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਦੂਜੇ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ। ਦਿੱਲੀ ਦੇ ਵਿੱਚ ਇਕੱਠੇ ਸੀਗੇ, ਉੱਥੇ ਇੱਕ ਨਾਰਾ ਲੱਗਦਾ ਸੀ ਆਮ ਆਦਮੀ ਪਾਰਟੀ ਜਿੰਦਾਬਾਦ, ਇੱਕ ਕਾਂਗਰਸ ਦਾ। ਇੱਥੇ ਕੀ ਸਟੈਂਡ ਆ ਤੁਹਾਡਾ? ਉਹ ਕਹਿੰਦੇ ਇੱਥੇ ਗਾਲਾਂ, ਉੱਥੇ ਜੱਫੀਆਂ ਤੇ ਪੱਪੀਆਂ।
ਦੇਖੋ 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 ਦੇਖੋ, ਸਾਰਾ ਜੱਗ ਜਾਣਦਾ ਹੈ ਕਿ ਭਗਵੰਤ ਮਾਨ ਦਾ ਤੇ ਬਿੱਟੂ ਦਾ ਰਿਸ਼ਤਾ ਕੀ ਹੈ। ਸਾਰਾ ਮੀਡੀਆ ਜਾਣਦਾ, ਸਾਰੇ ਪੰਜਾਬ ਦੇ ਲੋਕ ਜਾਣਦੇ। ਜਿੰਨਾ ਚਿਰ ਮੈਨੂੰ ਚੁਣਾਵ ਦੀ ਟਿਕਟ ਨਹੀਂ ਮਿਲੀ ਸੀ, ਅਸਲ ਵਿੱਚ ਪੱਪੀ ਜੀ ਨੂੰ ਬਿੱਟੂ ਜੀ ਨੇ ਕਹਿ ਕੇ ਕੈਂਡੀਡੇਟ ਲਿਆ ਭਗਵੰਤ ਮਾਨ ਜੀ ਤੋਂ। ਅਦਰਵਾਈਜ਼ ਪੱਪੀ ਪਾਰਲੀਮੈਂਟ ਚੋਣ ਲੜਨ ਦਾ ਇੱਛੁਕ ਨਹੀਂ ਸੀਗਾ, ਪਰ ਸਭ ਤੋਂ ਇਸ ਤਰ੍ਹਾਂ ਦਾ ਬੰਦਾ ਚੁਣਿਆ ਗਿਆ ਕਿ ਬਿੱਟੂ ਜੀ ਸੌਖੇ ਜਿੱਤ ਜਾਣ। ਉਹ ਭਗਵੰਤ ਮਾਨ ਜੀ ਨੇ ਗਿਫਟ ਦਿੱਤਾ ਹੈ ਬਿੱਟੂ ਨੂੰ, ਪਰ ਪਤਾ ਨਹੀਂ ਸੀ ਬਿੱਟੂ ਨੂੰ ਕਿ ਇੱਥੇ ਰਾਜਾ ਵੜਿੰਗ ਆ ਜਾਏਗਾ। ਹੁਣ ਉਹ ਗੱਲ ਕਹਿੰਦੇ ਵੀ ਇਹ ਰਿਸ਼ਤਾ ਫਲਾਂ, ਅਸੀਂ ਪਹਿਲੇ ਦਿਨ ਕਿਉਂ ਕਹਤਾ ਸੀ ਕਿ ਕਾਂਗਰਸ ਪਾਰਟੀ ਕਦੇ ਵੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰੇਗੀ, ਅਸੀਂ ਆਪਦੇ ਘਰ 'ਚ ਬਹਿ ਜਾਂਗੇ। ਤੁਸੀਂ ਆਮ ਸਟੇਜਾਂ ਤੇ ਸੁਣਿਆ ਕਿ ਅਸੀਂ ਆਪਦੇ ਘਰ 'ਚ ਬੈਠਣਾ ਜ਼ਿਆਦਾ ਠੀਕ ਸਮਝਾਂਗੇ, ਲੇਕਿਨ ਆਮ ਆਦਮੀ ਪਾਰਟੀ ਨਾਲ ਪੰਜਾਬ 'ਚ ਕੋਈ ਸਮਝੌਤਾ ਕਿਸੇ ਕਿਸਮ ਦਾ ਕਦੇ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੇ ਇਸ ਸਮਝੌਤੇ ਦੀ ਕੋਈ ਗੱਲ ਹੀ ਨਹੀਂ ਕੀਤੀ। ਸਾਡੇ ਬਹੁਤ ਸਾਰੇ ਲੀਡਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ, 7-7 ਮਹੀਨੇ ਜੇਲ੍ਹਾਂ ਕੱਟ ਕੇ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਬੋਲੀ ਬੋਲਾਂਗੇ। ਮੈਨੂੰ ਪਤਾ ਹੈ ਕਿ ਕਿਸ ਪ੍ਰਕਾਰ ਦਾ ਤਸ਼ੱਦਦ ਕਾਂਗਰਸ ਪਰਿਵਾਰਾਂ ਸਾਡੇ ਲੋਕਾਂ ਤੇ ਕੀਤਾ ਗਿਆ ਉਹਨਾਂ ਵੱਲੋਂ। ਔਰ ਸੁਖਪਾਲ ਸਿੰਘ ਖਹਿਰਾ ਅਸੀਂ ਲੜਾਏ ਗਏ ਸੰਗਰੂਰ ਤੋਂ, ਇਸੇ ਕਰਕੇ ਕਿ ਅਸੀਂ ਜਿਹੜਾ ਰਾਜਧਾਨੀ ਹੈ ਆਮ ਆਦਮੀ ਪਾਰਟੀ ਦੀ ਸੰਗਰੂਰ, ਉਹਨੂੰ ਫਤਿਹ ਕਰ ਸਕੀਏ। ਸੋ ਇਹ ਜਿਹੜੀਆਂ ਬਿੱਟੂ ਜੀ ਦੀਆਂ ਲੱਲੀਆਂ ਗੱਲਾਂ ਨਾ, ਨਾ ਕੋਈ ਗੱਲ ਕਰਨੀ ਆਉਂਦੀ ਹੈ, ਨਾ ਕੋਈ ਮੁੱਦਾ ਦੱਸਣਾ ਆਉਂਦਾ ਹੈ।
ਸਰ, ਜਿਵੇਂ ਤੁਸੀਂ ਕਹਿੰਦੇ ਹੋ,
ਰਾਜਾ ਵੜਿੰਗ ਟੇਬਲ ਲੈ ਆਇਆ, ਰਾਜੇ ਵੜਿੰਗ ਕੋਲ ਘਰ ਹੀ ਨਹੀਂ। ਤੈਨੂੰ 2016 ਦਾ ਘਰ ਨਹੀਂ ਮਿਲਿਆ? ਰਾਜੇ ਵੜਿੰਗ ਨੇ ਤਾਂ ਐਗਰੀਮੈਂਟ ਕਰ ਲਿਆ। ਸੱਦੂਗਾ ਜਲਦੀ ਤੁਹਾਨੂੰ, ਉੱਥੇ ਪਾਠ ਕਰਾਵਾਂਗੇ ਸਾਰੇ।
ਉਹਨਾਂ ਨੇ ਰਾਜਾ ਵੜਿੰਗ ਮੇਰਾ ਆਪਰੇਟਰ ਬਣ ਜਾਵੇ ਇਹ ਵੀ ਕਿਹਾ ਹੈਗਾ ਮੇਰਾ, ਤੇ ਉਹਨਾਂ ਨੇ ਕਿਹਾ ਵੀ ਉਹਦੀ ਪੇਜ ਤੇ ਪਾਈ ਆ, ਫੋਨ ਨਹੀਂ ਚੱਕਦੇ।
ਕਿ ਦੇਖੋ, ਮੇਰਾ ਸੱਚੇ ਪਾਤਸ਼ਾਹ ਜੇ ਮੈਨੂੰ ਆਪਰੇਟਰ ਬਿੱਟੂ ਦਾ ਬਣਾਏਗਾ ਤਾਂ ਮੈਂ ਬਣ ਜਾਵਾਂਗਾ, ਪਰ 4 ਤਰੀਕ ਨੂੰ ਲੋਕ ਦੱਸਣਗੇ ਕੌਣ ਆਪਰੇਟਰ ਹੈ ਤੇ ਕੌਣ ਲੀਡਰ ਹੈ।
ਸਰ, ਜਿਵੇਂ ਤੁਸੀਂ ਕਹਿੰਦੇ ਹੋ ਚੌਥੇ ਨੰਬਰ ਤੇ, ਉਹ ਵੀ ਕਹਿੰਦੇ ਤੂੰ ਚੌਥੇ ਨੰਬਰ ਤੇ।
ਚਲੋ, ਮੈਂ ਤਾਂ ਕਹਿਣਾ ਹੈ ਕਿ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਲੋਕ ਗਦਾਰੀ ਦਾ ਜਿਹੜਾ ਜਵਾਬ ਹੈ ਨਾ, ਉਹ ਲੋਕਾਂ ਨੂੰ ਉਹਨਾਂ ਨੇ ਦੇਣਾ ਹੀ ਦੇਣਾ ਹੈ। ਜਿਸ ਪ੍ਰਕਾਰ ਕਾਂਗਰਸ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਗਏ ਹੈ ਬਿੱਟੂ ਜੀ, ਉਹ ਇੱਕ ਕਹਾਵਤ ਹੈ, ਮੁੱਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ, ਕੰਮ ਹੋ ਗਿਆ ਖਰਾਬ।
ਹਰੀਸ਼ ਰਾਏ ਢਾਂਡਾ ਨੇ ਕਿਹਾ ਹੈਗਾ ਵੀ ਜਿਹੜਾ ਰਾਜਾ ਵੜਿੰਗ ਹਲੇ ਵੀ ਸੀਟ ਛੱਡ ਕੇ ਜਾ ਸਕਦੇ ਨੇ, ਨਹੀਂ ਲੋਕਾਂ ਨੇ ਉਹਦੇ ਜਵਾਬ ਬੜਾ ਬੁਰਾ ਦੇਣਾ ਹੈਗਾ ਵੀ ਬੈਂਸ ਬ੍ਰਦਰ ਨੂੰ ਸ਼ਾਮਲ ਕੀਤਾ ਕੱਲ ਉਹਨਾਂ ਪ੍ਰੈਸ।
ਸਰ, ਲੁਧਿਆਣੇ ਦੇ
ਢਾਂਡਾ ਕੌਣ ਹੈ?
ਹਰੀਸ਼ ਰਾਏ ਐਮਐਲਏ ਸੀਗਾ ਅਕਾਲੀ ਦਲ ਦੇ ਜੀ।
ਕੌਣ ਢਾਂਡਾ? ਕਦੇ ਬੜੇ ਹੋਣੇ ਆ, ਕਦੇ ਕਿਸੇ ਸਦੀ 'ਚ ਕੋਈ ਐਮਐਲਏ। ਰਾਜੇ ਵੜਿੰਗ ਨੂੰ ਨਾ ਕੋਈ ਸਿਖਾਵੇ। ਰਾਜਾ ਵੜਿੰਗ ਫਾਈਟਰ ਹੈ। ਰਾਜਾ ਵੜਿੰਗ ਨੇ ਬਾਦਲਾਂ ਦੇ ਮੂੰਹ ਮੋੜੇ ਜਿਨ੍ਹਾਂ ਦਾ ਹਰੀਸ਼ ਢਾਂਡਾ ਚੇਲਾ ਰਿਹਾ।
ਅੱਜ ਸੁਖਬੀਰ ਸਿੰਘ ਬਾਦਲ ਦਾ ਵੀ ਉੱਥੇ ਵਿਰੋਧ ਹੋਇਆ ਬਠਿੰਡਾ ਦੇ ਵਿੱਚ, ਕੀ ਕਹੇਗਾ ਕਿਸਾਨਾਂ ਦਾ?
ਚਲੋ, ਮੈਂ ਜਿਹੜਾ ਕੋਈ ਵਿਰੋਧ ਕਰਦਾ ਇਹ ਤਾਂ ਉਹਨਾਂ ਨੇ ਦੇਖਣਾ ਯਾਰ, ਮੈਂ ਨਹੀਂ ਕਿਸੇ ਨੂੰ ਕਹਿੰਦਾ ਕਿਸੇ ਦਾ ਵਿਰੋਧ ਕਰੋ। ਮੇਰਾ ਕੰਮ ਹੈ ਕਿ ਪੋਲਿਟਿਕਸ ਦੇ ਤਰੀਕੇ ਨਾਲ ਚੁਣਾਵ ਲੜਨਾ, ਮੁੱਦਿਆਂ ਦੇ ਆਧਾਰ ਤੇ ਚੁਣਾਵ ਲੜਨਾ, ਲੋਕਾਂ ਦੇ ਵਿੱਚ ਜਾਣਾ ਔਰ ਆਪਦੀ ਗੱਲ ਰੱਖਣੀ।
ਬਿੱਟੂ ਨੇ ਕਿਹਾ ਵੀ ਇਹ ਜਿਹੜੇ ਕਿਸਾਨ ਨਹੀਂ ਹੈਗੇ, ਇਹ ਜਿਹੜੇ ਬੈਠੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਬਿਠਾਏ ਹੋਏ ਨੇ।
ਹੁਣ ਬਿੱਟੂ ਮੋਦੀ ਜੀ ਦੀ ਬੋਲੀ ਬੋਲ ਰਿਹਾ ਨਾ, ਇਹ ਉਹੀ ਕਿਸਾਨ ਹੈ ਜਿਨ੍ਹਾਂ ਦੇ ਪਿੱਛੇ ਤੂੰ ਧਰਨਾ ਲਾਇਆ ਸੀ ਇੱਕ ਵਾਰੀ ਤੇ ਕਹਿੰਦਾ ਸੀ ਕਿਸਾਨਾਂ ਨਾਲ ਧੱਕਾ ਹੋ ਰਿਹਾ। ਹੁਣ ਮੋਦੀ ਨਾਲ ਰਲ ਗਿਆ ਤਾਂ ਹੁਣ ਕਹਿੰਦਾ ਇਹ ਉਹ ਕਿਸਾਨ ਨਹੀਂ ਹੈਗੇ।
Thank you ਜੀ।
ਉਹ ਦਿਲਾਂ ਦਾ ਰਲੇਵਾਂ, ਦਿਲਾਂ ਨੂੰ ਦਿਲਾਂ ਚੋਂ ਦੀ ਰਾਹ ਹੁੰਦਾ। ਸੋ ਮੈਂ ਜ਼ਿਆਦਾ ਵਕਤ ਨਹੀਂ ਤੁਹਾਡਾ ਲੈਣਾ। ਮੁੱਦੇ ਦੀ ਗੱਲ ਇਹ ਹੈ ਵੀ ਆਪਾਂ ਹੁਣ 14-15 ਦਿਨ ਚੰਗੀ ਰਣਨੀਤੀ ਬਣਾ ਕੇ ਟੁਰਨਾ। ਮੈਂ ਤੁਹਾਨੂੰ ਦੱਸਣ ਲੱਗ ਜਾਵਾਂ ਵੀ ਆਹ ਕਰ ਲਓ, ਆਹ ਕਰ ਲਓ, ਤੁਸੀਂ ਨੀਤੀ ਘਾੜੇ ਬੈਠੇ ਆ, ਨਹੀਂ ਲੋੜ ਤੁਹਾਨੂੰ ਦੱਸਣ ਦੀ। ਮੈਨੂੰ ਤੁਹਾਡੀ ਨੀਤੀ ਰਣਨੀਤੀ ਦੇ ਉੱਤੇ, ਤੁਹਾਡੀ ਪਾਲਿਸੀ ਪ੍ਰੋਗਰਾਮ ਦੇ ਉੱਤੇ ਬੜਾ ਵੱਡਾ ਮਾਣ ਤੇ ਫਖਰ ਆ। ਤੇ ਇਹ ਜਿਹੜੀ ਵੱਡੀ ਜਿੱਤ ਆ ਉਹ ਲੁਧਿਆਣੇ ਦੇ ਵਿੱਚੋਂ ਦਰਜ ਕਰਕੇ, ਪਟਵਾਰੀ ਜੀ ਕਹਿ ਕੇ ਗਏ ਨਾ ਵੀ ਆਖਰੀ ਕਤਰਾ ਬਹਾਉਣ ਵਾਲਾ, ਆਖਰੀ ਕਤਰਾ ਕਾਂਗਰਸ ਲਈ ਬਹਾਉਣ ਵਾਲਾ ਤੇਰੇ ਕਿੱਥੇ ਗਿਆ? ਜੇ ਮੈਂ ਤੁਹਾਨੂੰ ਕਿਤੇ ਉਹਦੀ ਆਡੀਓ ਰਿਕਾਰਡਿੰਗ ਸੁਣਾ ਦੇਵਾਂ ਨਾ, ਹੱਸ ਹੱਸ ਕੇ ਦੂਰੇ ਪੂਰੇ ਹੋ ਜਾਓਗੇ ਤੁਸੀਂ। ਪਰ ਉਹ ਨੀਚ ਹਰਕਤ ਹੋਊਗੀ। ਮੇਰੇ ਕੋਲੇ ਰਿਕਾਰਡਿੰਗਾਂ ਨੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਾਹਿਬ ਦੀਆਂ। ਬੀਜੇਪੀ ਜੁਆਇਨ ਕਰਨ ਤੋਂ ਬਾਅਦ ਮੈਨੂੰ ਕਿੰਨੀ ਵਾਰੀ ਕਾਲ ਕਰਦੇ ਆ ਉਹ। ਕਾਂਗਰਸ ਵਾਲਿਆਂ ਨੂੰ ਤਾਂ ਗਾਲਾਂ ਕੱਢਣੀਆਂ ਸੁਭਾਵਿਕ ਆ, ਕਿਉਂਕਿ ਕਾਂਗਰਸ ਛੱਡ ਦਿੱਤੀ, ਬੀਜੇਪੀ ਦੇ ਲੀਡਰਾਂ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਸਤਿਕਾਰਯੋਗ ਸਾਹਿਬ, ਲਿਟਰਲੀ ਦੱਸ ਰਿਹਾ ਤੁਹਾਨੂੰ, ਸੱਚੀ ਗੱਲ ਦੱਸ ਰਿਹਾ ਤੁਹਾਨੂੰ। ਆ ਬਹੁਤ ਸਾਰੇ ਪੱਤਰਕਾਰ ਦੋਸਤ ਬੈਠੇ ਜਿਨ੍ਹਾਂ ਨੂੰ ਮੈਂ ਆਫ ਕੈਮਰਾ ਉਹ ਰਿਕਾਰਡਿੰਗ ਸੁਣਾਈ ਹੈ, ਗਵਾਹੀ ਭਰਨਗੇ ਆ ਪੱਤਰਕਾਰ ਦੋਸਤ। ਔਨ ਕੈਮਰਾ ਨਹੀਂ ਸੁਣਾਈ ਕਿਉਂਕਿ ਮੈਂ ਰਵਨੀਤ ਬਿੱਟੂ ਨਹੀਂ, ਮੈਂ ਸਿਮਰਜੀਤ ਬੈਂਸ ਹਾਂ। ਮੈਂ ਸੱਪੇ ਚੱਟਣ ਵਾਲਿਆਂ ਚੋਂ ਨਹੀਂ। ਜੇ ਤਾਂ ਬੈਂਸ ਤੇਰੇ ਨਾਲ ਚਲੇ ਜਾਂਦਾ ਫੇਰ ਤਾਂ ਬੜਾ ਬਗਲਾ ਭਗਤ ਸੀਗਾ, ਤੇ ਹੁਣ ਬੈਂਸ ਕਾਂਗਰਸ ਦੇ ਚਲੇ ਗਿਆ ਤੇ ਬੈਂਸ ਠੱਗ, ਚੋਰ, ਰੇਪਿਸਟ, ਜ਼ਮੀਨਾਂ 'ਚ ਦਾਤਾਂ ਦੱਬਣ ਵਾਲਾ ਬੈਂਸ ਬਣ ਗਿਆ। ਪੱਲੇ ਹੋਵੇ ਸੱਚ ਦੇ ਕੋਠੇ ਚੜ੍ਹ ਕੇ ਨੱਚ, ਸੱਚ ਤੇ ਝੂਠ ਦੀ ਲੜਾਈ ਆ, ਬੇਈਮਾਨੀ ਤੇ ਇਮਾਨਦਾਰੀ ਦੀ ਲੜਾਈ ਹੈ। ਤੇ ਮੇਰਾ 20 ਸਾਲ ਦਾ ਤਜਰਬਾ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਜਿੱਤ ਹਮੇਸ਼ਾ ਸੱਚਾਈ ਦੀ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ ਤੇ ਹੁਣ ਵੀ ਜਿੱਤ ਹੋ ਕੇ ਰਹੇਗੀ। ਕੱਲ ਇੱਕ ਬਹੁਤ ਵੱਡਾ ਪ੍ਰੋਗਰਾਮ ਮੁਸਲਿਮ ਭਰਾਵਾਂ ਦਾ ਸੀਗਾ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਖੜਾ ਸੀ ਇੱਥੇ, ਬਹੁਤ ਘੈਂਟ ਪ੍ਰੋਗਰਾਮ ਕੀਤਾ ਤੈਨੂੰ ਦੋਸਤਾਂ, ਵਧਾਈਆਂ ਤੈਨੂੰ। ਮੈਂ ਉੱਥੇ ਬੇਨਤੀ ਕੀਤੀ ਕਿਉਂਕਿ 2 ਸਾਲ ਬਦਲਾਅ ਵਾਲੇ ਦੋਸਤਾਂ ਦੀ ਸਰਕਾਰ ਆਈ ਹੋਈ ਹੈ, ਜਿਹੜੇ ਸਾਰਾ ਕੁਝ ਹੀ ਕਹਿੰਦੇ ਸੀ ਵੀ ਸਿਮ ਸਿਮ ਖੁੱਲ ਜਾ ਤੇ ਸਾਡੀ ਸਰਕਾਰ ਆਈ ਤੇ ਸਮਝੋ ਸੋਨੇ ਦੀਆਂ ਸੜਕਾਂ ਵਿਛਾ ਦਿਆਂਗੇ। ਤੇ ਮੈਂ ਉਸ ਵੱਡੇ ਇਕੱਠ ਦੇ ਵਿੱਚ ਮਿਹਨਤ ਕਸ਼ ਤੇ ਮਜ਼ਦੂਰ ਵੀਰਾਂ ਤੋਂ ਪੁੱਛਿਆ, ਮੈਂ ਬੋਲਿਆ ਕਿੰਨਾ, ਮੇਰਾ ਖਿਆਲ 35 ਜਾਂ 40 ਸਕਿੰਟ, ਤੇ ਮੈਂ ਪੁੱਛਿਆ ਦੱਸੋ ਚਾਰ ਉਂਗਲਾਂ ਵਾਲੀ ਚਿੱਟ ਚਾਲੂ ਕਰਨੀ ਹੈ ਕਿ ਨਹੀਂ ਕਰਨੀ? ਉੱਠ ਕੇ ਕੁਰਸੀਆਂ ਤੋਂ ਖੜੇ ਹੋ ਗਏ, ਕਹਿੰਦੇ ਚਾਲੂ ਕਰਨੀ ਹੈ, ਚਾਲੂ ਕਰਨੀ ਹੈ। ਜਾਂਦਾ ਕੋਈ ਗਰੀਬ ਤਹਿਸੀਲ ਦੇ ਵਿੱਚ 40,000 ਰੁਪਈਆ ਰਜਿਸਟਰੀ ਦਾ? ਜਾਂਦਾ ਕੋਈ ਨਗਰ ਨਿਗਮ ਦੇ ਵਿੱਚ, ਚੌਂਕੀ ਥਾਣੇ ਦੇ ਅੰਦਰ? ਤੇ ਖੁੰਡੇ ਉਸਤਰੇ ਦੇ ਨਾਲ ਛਿੱਲ ਲਾਹੀ ਜਾਂਦੀ ਹੈ। ਤੇ ਵਾਚਮੈਨੀ, ਇਹ ਨਿਗਰਾਨੀ, ਇਹ ਚੌਕੀਦਾਰਾ ਕਰਨਾ ਕਿਹਨੇ ਹੈ? ਜਿਹਨੂੰ ਤੁਸੀਂ ਵੋਟ ਪਾਉਂਦੇ ਹੋ। ਪਰ ਵੋਟ ਜੇ ਬੇਈਮਾਨ ਕੋਲੇ ਚਲੇ ਜਵੇ ਤੇ ਫਿਰ ਧੰਦਾ ਬਣਦੀ ਹੈ, ਤੇ ਜੇ ਵੋਟ ਸਾਡੇ ਕੋਲੇ ਆ ਦੋਸਤੋ, ਤੇ ਤੁਹਾਡੀ ਵੋਟ ਨਾਲ ਕਦੇ ਦਗਾ ਨਹੀਂ ਕੀਤਾ, ਧੰਦਾ ਨਹੀਂ ਕੀਤਾ, ਗਦਾਰੀ ਨਹੀਂ ਕੀਤੀ। ਦੇਸ਼ ਭਗਤੀ ਦੇ ਜਜ਼ਬੇ ਦੇ ਨਾਲ ਵਿਗੜੇ ਤਿਗੜੇ ਬੇਈਮਾਨ ਅਫਸਰਾਂ ਨੂੰ, ਜਿਹੜੇ ਤੁਹਾਡੇ ਕਿਰਤ ਤੇ ਕਮਾਈ ਨੂੰ ਲੁੱਟਣ ਦਾ ਯਤਨ ਕਰਦੇ, ਉਹਨੂੰ ਬੰਦ ਕੀਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਕਤ ਮੈਂ ਜ਼ਿਆਦਾ ਲੈ ਗਿਆ, ਰਣਨੀਤੀ ਮੈਂ ਤੁਹਾਨੂੰ ਦੱਸਣੀ ਕੋਈ ਨਹੀਂ, ਤੁਸੀਂ ਨੀਤੀ ਘਾੜੇ ਬੈਠੇ ਹੋ। ਇੰਨੀ ਸ਼ਿੱਦਤ ਤੇ ਹਾਰਡ ਵਰਕ, ਸਖਤ ਮਿਹਨਤ ਦੇ ਨਾਲ ਕੰਮ ਕਰਦੇ ਹੋ ਕਿ ਪੰਜਾਬ ਦੇ ਅੰਦਰ ਔਰ ਆਪਣੇ ਰੀਜਨ ਦੇ ਅੰਦਰ ਰਾਜਾ ਵੜਿੰਗ ਦੀ ਨੰਬਰ 1 ਦੇ ਉੱਤੇ ਲੀਡ ਆਉਣੀ ਚਾਹੀਦੀ ਹੈ। ਇਹ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੂੰਹ ਚੋਂ ਨਿਕਲ ਲਿਆ ਸੀ, ਅੱਜ ਉੱਥੇ ਸ਼ੇਰ ਨਿਕਲ ਗਿਆ। ਮੈਂ ਸਵੇਰੇ ਇੱਕ ਸ਼ੇਰ ਸੁਣਾਇਆ ਬਾਈ ਸਮਰ ਨੂੰ ਵੀ ਜਗਜੀਤ ਸਿੰਘ ਹੁਣਾਂ ਦੀ ਇੱਕ ਗਜ਼ਲ ਆ ਵੀ प्यार का पहला खत लिखने में वक्त तो लगता है। ਸਾਡੇ ਸਾਰੇ ਪੁਰਾਣੀ ਕਾਂਗਰਸ ਵਾਲੇ ਉੱਥੇ ਸਾਥੀ ਬੈਠੇ ਸੀਗੇ, ਮੈਂ ਕਿਹਾ ਭਾਈ ਸਾਰਿਆਂ ਨੂੰ ਗਲਵਕੜੀ 'ਚ ਲੈ ਕੇ ਚੱਲਣਾ ਆ, ਤੇ ਉੱਥੇ ਸ਼ੇਰ ਸੁਣਾਇਆ ਸੀਗਾ ਵੀ प्यार का पहला खत लिखने में वक्त तो लगता है, जिस्म की बात नहीं उनके दिल तक जाना है, लंबी दूरी तय करने में वक्त तो लगता है। ਪਰ ਲੱਗਿਆ ਨਹੀਂ ਵਕਤ। ਮੈਨੂੰ ਬਿਲਕੁਲ ਹੀ ਇਹ ਪਤਾ ਲੱਗ ਗਿਆ ਵੀ ਕਿਸ ਤਰੀਕੇ ਦਾ ਇਹ ਰਲੇਵਾ ਹੈ, ਨਹੁੰ ਮਾਸ ਦਾ ਰਿਸ਼ਤਾ ਇਹ ਅਲੱਗ ਨਹੀਂ ਹੋਣਾ। ਮੇਰਾ ਤੇ ਬੈਂਸ ਬ੍ਰਦਰਜ਼ ਦਾ, ਵੱਡੇ ਜਥੇਦਾਰ ਜੀ ਬੈਠੇ ਆ, ਵੱਡੇ ਭਰਾਵਾਂ ਨਾਲੋਂ ਜ਼ਿਆਦਾ ਸਤਿਕਾਰ ਹੈ ਇਹਨਾਂ ਦਾ। ਤੇ ਬਾਈ ਸਮਰ ਬੈਠਾ, ਅਸੀਂ ਭਰਾ, ਮੈਂ ਕੋਈ ਲੀਡਰ ਨਹੀਂ ਇਹਦਾ। ਜਿੱਦਾਂ ਅੱਜ ਤੋਂ 20 ਸਾਲ ਪਹਿਲਾਂ ਦੋਸਤ ਸੀ, ਉਵੇਂ ਹੀ ਦੋਸਤ ਆ, ਤੇ ਦੋਸਤੀ ਹੋਈ ਹੈ। ਲੁਧਿਆਣੇ ਦੇ ਅੰਦਰ ਇੱਕ ਇੱਕ ਵਰਕਰ, ਛੋਟਾ ਹੈ ਜਾਂ ਵੱਡਾ ਹੈ, ਉਹ ਮੇਰਾ ਸਾਥੀ ਹੈ, ਮੇਰਾ ਦੋਸਤ ਹੈ। ਅਸੀਂ ਕਦੀ ਉਹਨਾਂ ਨੂੰ ਉਹ ਦੂਸਰੇ ਜਿਹੜੇ ਪੋਲੀਟੀਕਲ ਟਰਮਸ ਹੁੰਦੀਆਂ ਨਾ ਵੀ ਇਹ ਵਰਕਰ ਹੈ, ਇਹ ਚੇਲਾ ਹੈ, ਇਹ ਇਹੋ ਜਿਹੇ ਰੱਖੇ ਹੀ ਨਹੀਂ। ਅਸੀਂ ਹਮੇਸ਼ਾ ਦੋਸਤ ਬਣਾ ਕੇ ਇੱਕ ਟੀਮ ਬਣ ਕੇ ਜਿਹੜਾ ਪਾਰਟੀ ਦਾ ਕੰਮ ਹੈ ਉਹ ਨੇਪਰੇ ਚਾੜ੍ਹਿਆ। ਤੇ ਅੱਜ ਜਦੋਂ ਇਸ ਚੋਣ ਦੇ ਵਿੱਚ ਵੱਡੇ ਫੈਸਲਿਆਂ ਦੀ ਲੋੜ, ਕੋਈ ਟਿਕਟ ਦਾ, ਕੋਈ ਪਾਰਟੀ ਦਾ, ਜਿਵੇਂ ਸਮਰ ਉਹਨਾਂ ਨੇ ਕਿਹਾ ਤੁਹਾਨੂੰ ਬੋਲਦੇ, ਕੋਈ ਰੌਲਾ ਹੀ ਨਹੀਂ। ਜਦ ਦੇਖ ਲਿਆ ਵੀ ਇਸ ਮੁਲਕ ਨੂੰ, ਇਸ ਮੁਲਕ ਦੀ ਜਮਹੂਰੀਅਤ ਨੂੰ ਜ਼ਰੂਰਤ ਹੈ, ਤੇ ਦੋਨੋਂ ਭਰਾ ਸਭ ਤੋਂ ਮੋਹਰੇ ਉਸ ਪਾਰਟੀ 'ਚ ਖੜੇ ਜਿਹੜੀ ਪਾਰਟੀ ਅੱਜ ਇਸ ਦੇਸ਼ ਦੀ ਜਮਹੂਰੀਅਤ ਨੂੰ ਬਚਾ ਸਕਦੀ ਹੈ। ਔਰ ਆਏ ਵੀ ਅਨਕੰਡੀਸ਼ਨਲ, ਨਹੀਂ ਤਾਂ ਐਡੀ ਪਾਰਟੀ ਖੜੀ ਕਰਨੀ ਜਿਹਦਾ ਆਧਾਰ ਪੰਜਾਬ 'ਚ ਹੋਵੇ ਤੇ ਬੰਦਾ ਉਹਨੂੰ ਰਲਾਉਣ ਲੱਗਿਆ ਚਾਰ ਗੱਲਾਂ ਕਰਦਾ ਹੈ। ਤੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਸਿਰਫ ਤੇ ਸਿਰਫ ਇੱਕ ਜਜ਼ਬਾ ਆ ਜਾਂ ਲੁਧਿਆਣੇ ਦੇ ਲੋਕਾਂ ਦੀ ਸੇਵਾ ਦਾ ਤੇ ਜਾਂ ਉਸ ਵੱਡੇ ਕਾਜ਼ ਲਈ ਜਿਸ ਕਾਜ਼ ਲਈ ਅੱਜ ਸਾਡਾ ਲੀਡਰ ਰਾਹੁਲ ਗਾਂਧੀ ਸੜਕੋਂ ਸੜਕੀ ਹੋਇਆ ਹੋਇਆ ਬਗੈਰ ਕਿਸੇ ਡਰ ਜਾਂ ਭੈ ਦੇ। ਅੱਜ ਜ਼ਰੂਰਤ ਸੀ ਜਦੋਂ ਸਾਡੀ ਰਾਜਨੀਤਿਕ ਹੋਂਦ ਖਤਰੇ 'ਚ ਪਈ, ਸਾਡੀ ਸਮਾਜਿਕ ਹੋਂਦ ਖਤਰੇ 'ਚ ਪਈ, ਸਾਡਾ ਭਾਈਚਾਰਾ ਖਤਰੇ 'ਚ ਹੈ, ਸਾਡੀ ਆਰਥਿਕ ਹੋਂਦ ਖਤਰੇ 'ਚ ਹੈ, ਉਸ ਵੇਲੇ ਇਹ ਫੈਸਲੇ ਹੋਏ ਵੀ ਅਸੀਂ ਅੱਗੇ ਵੱਧ ਕੇ ਉਸ ਲੀਡਰ ਦੀ ਰਹਿਨੁਮਾਈ 'ਚ ਰਾਜੇ ਵੜਿੰਗ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਇੱਥੇ ਹੀ ਨਹੀਂ, ਇਕੱਲੇ ਲੁਧਿਆਣਾ ਹੀ ਨਹੀਂ, ਮੈਨੂੰ ਯਕੀਨ ਹੈ, ਮੈਂ ਤਾਂ ਟੋਭੇ ਦਾ ਡੱਡੂ ਆ, ਇੱਥੇ ਨੇੜੇ ਹੀ ਘੁੰਮਦਾ ਰਹਿਣਾ, ਜਿੱਥੇ ਤੱਕ ਪਹੁੰਚ ਬੈਂਸ ਬ੍ਰਦਰਜ਼ ਦੀ ਪਹੁੰਚਦੀ ਹੈ ਕਾਂਗਰਸ ਪਾਰਟੀ ਨੂੰ ਉਹਦਾ ਫਾਇਦਾ ਮਿਲੇਗਾ। ਇਹ ਅੱਜ ਨਹੀਂ ਵੀ ਇਹਨਾਂ ਨੇ ਕਹਿ ਤਾ ਕੌਂਸਲਰੀਆਂ ਲੜਨੀ ਹੈ। ਮੈਂ ਅੱਜ ਤੋਂ 12-14 ਸਾਲ ਪਹਿਲਾਂ ਦੀ ਗੱਲ ਤੁਹਾਨੂੰ ਸੁਣਾਉਣਾ। ਅਸੀਂ ਕੌਂਸਲਰ ਸੀ ਦੋਨੋਂ, ਤੇ ਕਿਹਨੇ ਸਾਨੂੰ ਅੱਗੇ ਲਿਜਾਣਾ ਭਾਈ? 13 ਸਾਲ ਪਹਿਲਾਂ ਜਦੋਂ ਅਸੀਂ ਦੋਨੋਂ ਕੌਂਸਲਰ ਸੀਗੇ, ਨਹੀਂ 12-14 ਸਾਲ ਪਹਿਲਾਂ ਦੀ ਗੱਲ ਹੈ, 11 ਜਾਂ 10 ਜਾਂ 11 ਦੀ ਗੱਲ ਹੈ। ਮੈਨੂੰ ਕਹਿੰਦੇ ਬੈਂਸ ਸਾਹਿਬ ਵੀ ਜਥੇਦਾਰ ਜੀ ਬੜੀ ਕੌਂਸਲਰੀ ਕਰ ਲਈ, ਜਾਂ ਤਾਂ ਐਮਐਲਏ ਬਣਾਂਗੇ ਤੇ ਜਾਂ ਤੂੰ 10 ਮੈਸਾਂ ਪਾਲੀ ਜ਼ਿਆਦਾ ਤੇ ਮੈਂ ਫੈਕਟਰੀ ਦੇ ਅੰਦਰ 2 ਮਸ਼ੀਨਾਂ ਲਾ ਲੂੰ। ਤੇ ਸਾਡਾ ਤਾਂ ਕੋਈ ਪੋਲੀਟੀਕਲ ਮੈਂਟਰ ਨਹੀਂ, ਸਾਡੇ ਤਾਂ ਤੁਸੀਂ ਉਹ ਤਾਕਤ ਸਾਰੀ ਜਿਹਨੇ ਬੈਂਸ ਨੂੰ ਗ੍ਰੇਟ ਬੈਂਸ ਬਣਾਇਆ ਤੇ ਇੱਕ ਨਿਮਾਣੇ ਜਿਹੇ ਆਸ਼ੂ ਨੂੰ ਵੀ ਇੱਥੇ ਇੱਕ ਜਗ੍ਹਾ ਦਿੱਤੀ, ਇਹ ਵੀ ਮੇਰਾ ਭਰਾ ਉਵੇਂ ਦਾ ਹੈ। ਕੋਈ ਪੋਲੀਟੀਕਲ ਮੈਂਟਰ ਨਹੀਂ, ਆਪਣੀ ਜਗ੍ਹਾ ਥੱਲੋਂ ਉੱਠ ਕੇ ਕਿੱਥੇ ਤਾਈਂ ਬਣਾਈ ਹੈ। ਹਿੰਦੁਸਤਾਨ ਦੀ ਸਾਡੀ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਅੱਜ ਪੰਜਾਬ ਦਾ ਪ੍ਰੈਜ਼ੀਡੈਂਟ ਹੈ। ਔਰ ਪੰਜਾਬ ਦਾ ਪ੍ਰੈਜ਼ੀਡੈਂਟ ਉਸ ਵੇਲੇ ਬਣਿਆ, ਅੱਜ ਜੀਤੂ ਬਾਈ ਖੜੇ ਹੈ, ਇਹ ਅੱਜ ਉਸੇ ਹੀ ਜਗ੍ਹਾ ਤੇ ਨੇ, ਜਦੋਂ ਸਾਰੀ ਕਾਂਗਰਸ ਡਿਮੋਰਲਾਈਜ਼ ਹੋ ਕੇ ਬੈਠ ਗਈ।
ਤੇ ਅੱਜ 2 ਸਾਲ 'ਚ ਹਾਲਾਤ ਇਹੋ ਜਿਹੇ ਹੈ ਵੀ ਕੋਈ ਸਰਵੇ ਆ ਜਾਏ, ਉੱਥੇ ਸਾਰੇ ਅੱਜ ਕਹਿ ਰਹੇ ਆ ਪੰਜਾਬ 'ਚ ਤਾਂ ਜੇ ਕੋਈ ਹੈ ਤਾਂ ਕਾਂਗਰਸ ਹੈ, ਹੋਰ ਕੋਈ ਹੈ ਨਹੀਂ। ਉਹ ਸਾਰੀ ਮਿਹਨਤ ਇਸ ਸ਼ਖਸ ਦੀ ਹੈ। ਜਦੋਂ ਆਹ ਜੋੜੀ ਲੋਕਾਂ 'ਚ ਚਲੇ ਗਈ, ਬਾਈ ਜੀ, ਫੇਰ ਦੱਸੋ ਕਿਸੇ ਨੂੰ ਕੋਈ ਹਨੇਰਾ ਹੈ? ਤੇ ਹਾਲਾਤ ਇਹੀ ਬਣਨੇ ਆਉਣ ਵਾਲੇ। ਤੁਹਾਨੂੰ ਫੌਜ ਦੀ ਗੱਲ ਕਰਦੇ ਸੀਗੇ, ਉਹ ਰਣਨੀਤੀ ਦੀ ਗੱਲ ਕਰਦੇ। ਜਦੋਂ ਲੜਾਈ ਲੱਗਦੀ ਹੈ ਨਾ, ਕੇਰਾਂ ਆਰਡਰ ਹੁੰਦਾ ਵੀ ਜੂਝ ਜਾਓ, ਉਸ ਤੋਂ ਬਾਅਦ ਫੌਜ ਦਾ ਅਸੂਲ ਹੈ, ਹਰ ਫੌਜੀ ਜਰਨੈਲ ਹੁੰਦਾ, ਜਿਹੜਾ ਡਿਸੀਜਨ ਉਹਨੇ ਉਹਦੇ ਦਿਮਾਗ 'ਚ ਆ ਗਿਆ, ਉਹਨੇ ਆਪ ਲੈਣਾ, ਕਿਸੇ ਤੋਂ ਪੁੱਛਣਾ ਨਹੀਂ ਵੀ ਕਿਹਨੂੰ ਠੋਕਣਾ ਤੇ ਕਿਹਨੂੰ ਛੱਡਣਾ। ਤੇ ਹੁਣ ਤੁਸੀਂ ਅੱਜ ਤੋਂ ਬਾਅਦ ਆਪ ਜਰਨੈਲ ਜੇ, ਤੁਸੀਂ ਆਪ ਸਿਮਰ ਬੈਂਸ ਹੋ, ਤੁਸੀਂ ਆਪ ਰਾਜਾ ਵੜਿੰਗ ਹੋ, ਤੁਸੀਂ ਆਪ ਬਲਵਿੰਦਰ ਸਿੰਘ ਬੈਂਸ ਹੋ, ਤੁਸੀਂ ਆਪ ਆਸ਼ੂ ਹੋ। ਤੁਸੀਂ ਨਹੀਂ ਪੁੱਛਣਾ ਕਿੱਥੇ ਜਾਣਾ। ਹਰ ਬੰਦਾ ਹਰ ਨੁੱਕਰ 'ਚ ਰਾਜਾ ਵੜਿੰਗ ਪਹੁੰਚਿਆ ਹੋਵੇ, ਤੁਹਾਡੀ ਜ਼ਿੰਮੇਵਾਰੀ ਰਹਿੰਦੀ। ਬੜੇ ਧੰਨਵਾਦੀ ਹਾਂ, ਅੱਜ ਮੈਨੂੰ ਮੌਕਾ ਦਿੱਤਾ ਤੁਹਾਡੇ ਰੂਬਰੂ ਹੋਣ ਦਾ। ਬੜਾ ਧੰਨਵਾਦੀ ਹਾਂ ਦੋਨੋਂ ਭਰਾਵਾਂ ਦਾ ਤੇ ਸਾਰੇ ਸਾਥੀਆਂ ਦਾ ਉਹਨਾਂ ਦਾ, ਜਿਨ੍ਹਾਂ ਨੇ ਦੇਸ਼ ਦੀ ਇਸ ਮੁਸ਼ਕਲ ਘੜੀ 'ਚ ਸਭ ਤੋਂ ਸਹੀ ਫੈਸਲਾ ਲਿੱਤਾ, ਇਸ ਮੁਲਕ ਦੀ ਜਮਹੂਰੀਅਤ ਨੂੰ, ਇਸ ਮੁਲਕ ਦੀ ਪਹਿਚਾਣ ਨੂੰ ਬਚਾਉਣ ਦਾ ਫੈਸਲਾ ਲਿੱਤਾ ਤੇ ਅੱਜ ਇਸ ਤਰੀਕੇ ਨਾਲ ਆ ਕੇ ਇਸ ਸਮੁੰਦਰ 'ਚ ਸਮਾ ਗਏ ਵੀ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਕੌਣ ਕਾਂਗਰਸੀ ਹੈ ਤੇ ਕੌਣ ਲੋਕ ਇਨਸਾਫ ਪਾਰਟੀ ਵਾਲਾ। ਅੱਜ ਇੱਥੇ ਐਂ ਲੱਗਦਾ ਕਾਂਗਰਸ ਦਾ ਹਜੂਮ ਚੱਲਦਾ ਪਿਆ। ਤੁਹਾਨੂੰ ਸਾਰਿਆਂ ਨੂੰ ਜਿੱਥੇ ਮੈਂ ਵਧਾਈ ਦੇਣਾ ਖੁੱਲੇ ਦਿਲ ਨਾਲ ਇਸ ਪਾਰਟੀ 'ਚ ਇਹਦੀ ਤਾਕਤ ਬਣਨ ਲਈ, ਰਾਜੇ ਵੜਿੰਗ ਦੀ ਤਾਕਤ ਬਣਨ ਲਈ, ਉੱਥੇ ਧੰਨਵਾਦ ਕਰਨਾ ਤੁਹਾਡੀ ਪਾਰਟੀ ਦੇ ਸਾਰੇ ਨੇਤਾਵਾਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਸ ਇਲੈਕਸ਼ਨ 'ਚ ਇੰਨਾ ਹੁੰਗਾਰਾ ਦਿੱਤਾ ਹੈ। ਬਈ ਅੱਜ ਐ ਮਹਿਸੂਸ ਹੁੰਦਾ ਹੈ, ਮੈਂ ਅੱਜ ਸਵੇਰੇ ਸਰਵੇ ਪੜ੍ਹਦਾ ਸੀਗਾ ਤਾਂ ਉੱਥੇ ਐਕਸਾਈਟਿਡ ਹੋ ਗਿਆ ਵੀ ਬੈਂਸ ਚਲਾ ਗਿਆ, ਮੁਕਾਬਲਾ ਐਕਸਾਈਟਿਡ ਹੈ। ਪਰਮਾਤਮਾ ਕਰੇ ਇਹੀ ਨਤੀਜਾ 4 ਤਰੀਕ ਨੂੰ ਆਵੇ। ਬਹੁਤ ਧੰਨਵਾਦ।
ਬੇਨਤੀ ਕਰਦਾ ਕਿ ਇਹ ਕਿਰਪਾ ਕਰਕੇ ਸੰਗਤ ਨਾਲ ਵਿਚਾਰ ਸਾਂਝੇ ਕਰਨ ਆਪ ਜੀ ਨਾਲ। ਬੋਲੇ ਸੋ ਨਿਹਾਲ।
ਟਰਾਂਸਫਰਮੇਸ਼ਨ ਬੜੀ ਜਲਦੀ ਹੋਈ।
ਰਾਜਾ ਵੜਿੰਗ। ਮੈਂ ਬੇਨਤੀ ਕਰਾਂ ਕੇ ਪਲ ਗਿਆ ਤੇ ਅਸਲ 'ਚੋਂ ਜ਼ਖਮੀ ਨਹੀਂ ਸੀ, ਉਹ ਵੈਸੇ ਹੀ ਲੰਮਾ ਪਿਆ। ਜਦੋਂ ਉਹਨਾਂ ਨੇ ਕਿਹਾ ਵੀ ਆਹ ਤਾਂ ਵੈਸੇ ਹੀ ਲੰਮਾ ਪੈ ਗਿਆ, ਉਹ ਕਹਿੰਦਾ ਓਏ, ਗਾਲ ਕੱਢ ਕੇ ਕਹਿੰਦਾ, ਸ਼ਹੀਦਾਂ ਨੂੰ ਮਖੌਲ ਕਰਦੇ ਹੋ? ਉਹ ਸ਼ਹੀਦਾਂ ਦੀ ਲਿਸਟ 'ਚ ਜਾ ਵੜਿਆ। ਤੇ ਜਦੋਂ ਲੜਾਈ ਲੱਗਦੀ ਹੈ, ਮਗਰ ਇੱਕ ਸਟ੍ਰੈਚਰ ਵਾਲੀ ਟੀਮ ਆਉਂਦੀ ਹੈ ਜਿਹੜੀ ਜ਼ਖਮੀਆਂ ਨੂੰ ਚੁੱਕ ਕੇ ਹਸਪੀਟਲ ਲੈ ਕੇ ਜਾਂਦੀ ਹੈ। ਉਹ ਟੀਮ ਆਈ, ਦੇਖਿਆ।
ਮੈਂ ਧੰਨਵਾਦ।